ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT session 2021, 23, 22, 24, ਜਿਹੜੇ ਵੀ PSTET ਦੀ ਤਿਆਰੀ ਕਰਦੇ ਆ, ਉਹਨਾਂ ਲਈ ਇੱਕ ਇਨਫੋਰਮੇਸ਼ਨ ਦੇਣੀ ਆ। ਸੋ ਅਸੀਂ ਆਪਣੀ ਇੱਕ ਬੁੱਕ ਲਾਂਚ ਕਰ ਰਹੇ ਹਾਂ, ਠੀਕ ਹੈ, ਬਹੁਤ ਜਲਦੀ, ਜਿਹਦੇ ਵਿੱਚ ਕੀ ਹੈ, ETT ਤੇ PSTET, ਠੀਕ ਹੈ, ਪਲੱਸ ETT cadre ਦੇ MCQ ਹੋਣਗੇ। ਐਟ ਲੀਸਟ ਘੱਟੋ ਘੱਟ 2000 MCQ ਜ਼ਰੂਰ ਹੋਣਗੇ ਉਹਦੇ ਵਿੱਚ। 15 ਚੈਪਟਰ ਹੋਣਗੇ PSTET ਦੇ, 15 ਚੈਪਟਰ ਹੋਣਗੇ ETT cadre ਦੇ। ਤਾਂ ਤੁਸੀਂ ਮੰਨ ਕੇ ਚੱਲੋ 2000 ਤੋਂ ਉੱਪਰ ਤੁਹਾਨੂੰ ਕੀ ਹੈ, MCQ ਮਿਲਣਗੇ। ਬਹੁਤ ਵਧੀਆ ਲੈਵਲ ਦੇ MCQ ਹੋਣਗੇ, ਜਿਹੜੇ ਪੁਰਾਣੇ ਪੇਪਰਾਂ 'ਚ ਆ ਚੁੱਕੇ ਆ ਜਾਂ ਕੁਝ ਹੋਰ MCQ ਜਿਨ੍ਹਾਂ ਵਿੱਚ ਜਿਹੜੇ ਪੇਪਰ ਦੇ ਵਿੱਚ ਆਉਣ ਦੇ ਚਾਂਸਿਸ ਹੋਣਗੇ। ਤੇ ਨਾਲੇ ਕੀ ਹੈ, ਹਰੇਕ ਕੁਐਸਚਨ ਨੂੰ, ਠੀਕ ਹੈ, ਐਕਸਪਲੇਨ ਕੀਤਾ ਜਾਏਗਾ ਲਾਈਵ ਕਲਾਸ ਦੇ ਵਿੱਚ। ਸੋ ਅਸੀਂ ਨਵਾਂ ਬੈਚ ਸ਼ੁਰੂ ਕਰਨ ਜਾ ਰਹੇ ਹਾਂ। ਬੈਚ ਸ਼ੁਰੂ ਕਰਾਂਗੇ ਪਰਸੋਂ 26 ਮਈ ਤੋਂ, ਐਤਵਾਰ, ਠੀਕ ਹੈ। ਐਤਵਾਰ 12 ਵਜੇ ਤੋਂ ਤੁਹਾਨੂੰ ਕੀ ਹੈ, ਜਿਹੜਾ ਨਵਾਂ ਬੈਚ ਹੈ ਉਹ ਤੁਸੀਂ ਪਰਚੇਸ ਕਰ ਸਕਦੇ ਹੋ। ਪਹਿਲੇ 20 ਸਟੂਡੈਂਟ ਵਾਸਤੇ ਕੀ ਹੈ, ਆਫਰ ਹੈ, ਜਿਹਦੇ ਵਿੱਚ ਕੀ ਹੈ, 300 ਰੁਪਏ ਦਾ ਬੈਚ ਮਿਲੇਗਾ ਤੇ ਬਾਕੀਆਂ ਨੂੰ ਕੀ ਹੈ, 500 ਦਾ, ਜਿਹਦੇ ਵਿੱਚ ਸਾਡੀ ਪੂਰੀ ਇੱਕ ਬੁੱਕ, ਠੀਕ ਹੈ, Perry Study Online ਵੱਲੋਂ ਇੱਕ ਬੁੱਕ ਲਾਂਚ ਕੀਤੀ ਜਾ ਰਹੀ ਹੈ 2000 ਪਲੱਸ MCQ ਦੀ, ਠੀਕ ਹੈ। 2000 ਤੋਂ ਜ਼ਿਆਦਾ MCQ ਹੋਣਗੇ, ਪੇਪਰਾਂ ਦੇ ਵਿੱਚ ਆਉਣ ਦੇ ਪੂਰੇ ਪੂਰੇ ਚਾਂਸਸ ਹੋਣਗੇ ਉਹਦੇ ਵਿੱਚੋਂ ਹੀ। ਇਹਦੇ ਵਿੱਚੋਂ ਹੀ PSTET ਦਾ ਤੇ ETT cadre ਦੇ MCQ ਹੋਣਗੇ, ਠੀਕ ਹੈ। ਪਹਿਲੀ ਵਾਰ ਅਸੀਂ ਆਪਣੀ ਬੁੱਕ ਲਾਂਚ ਕਰ ਰਹੇ ਹਾਂ। ਨਾਲ ਤੁਹਾਨੂੰ ਕੀ ਵੀਡੀਓ ਸੋਲਿਊਸ਼ਨ ਵੀ ਦਵਾਂਗੇ, ਪੂਰੀ ਡਿਟੇਲ ਦੇ ਵਿੱਚ ਕੁਐਸਚਨ ਕਰਵਾਏ ਜਾਣਗੇ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਤੁਸੀਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਬਸ ਧਿਆਨ ਦੇ ਵਿੱਚ ਰੱਖਿਓ, ਪਹਿਲੇ 20 ਸਟੂਡੈਂਟ ਵਾਸਤੇ 300 ਰੁਪਇਆ ਪ੍ਰਾਈਸ ਹੋਏਗਾ ਤੇ ਉਸ ਤੋਂ ਬਾਅਦ ਪ੍ਰਾਈਸ 500 ਰੁਪਏ ਹੋਏਗਾ। ਓਕੇ, ਇਹਦੀ ਵੈਲਿਡਿਟੀ ਲਾਈਫ ਟਾਈਮ ਰਹੇਗੀ। ਸੋ ਜੇਕਰ ਤੁਸੀਂ ਜੁਆਇਨ ਕਰਨਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਓਕੇ, ਸਾਰੇ ਦੇ ਸਾਰੇ MCQ ਬਹੁਤ ਵਧੀਆ ਲੈਵਲ ਦੇ ਹੋਣਗੇ, ਜਿਹੜੇ ਕਿ ETT ਤੇ PSTET ਦੇ ਵਿੱਚ ਆ ਚੁੱਕੇ ਆ, ਠੀਕ ਹੈ, ETT cadre ਦੇ ਵਿੱਚ ਆ ਚੁੱਕੇ ਆ। ਓਕੇ, ਸੋ ਇਹਨਾਂ MCQ ਨੂੰ ਮੈਂ ਪੜ੍ਹ ਕੇ ਮੇਰੇ ਵੀ 152 ਨੰਬਰ ਬਣੇ ਸੀਗੇ, ਜਿਹੜੇ 5994 ਪੇਪਰ ਹੈ। ਓਕੇ, ਮੈਥ ਵਿੱਚੋਂ ਮੇਰੇ 40 ਚੋਂ 40 ਨੰਬਰ ਬਣੇ ਸੀ ਪੂਰੇ ਦੇ ਪੂਰੇ। ਓਕੇ, ਸੋ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਐਤਵਾਰ 26 ਮਈ 12 ਵਜੇ ਤੋਂ ਬਾਅਦ ਪੂਰੇ 12 ਵਜੇ ਇਹ ਬੈਚ ਸ਼ੋ ਹੋਣ ਲੱਗ ਜਾਏਗਾ ਸਾਡੀ ਐਪ ਦੇ ਉੱਪਰ। ਸਾਡੀ ਐਪ ਦਾ ਨਾਮ ਹੈ Perry Study Online, ਜਿਹਦੇ ਉੱਪਰ ਤੁਸੀਂ ਇਹ ਬੈਚ ਨੂੰ ਦੇਖ ਸਕਦੇ ਹੋ। ਓਕੇ, ਤੇ 12 ਵਜੇ ਤੋਂ ਲੈ ਕੇ ਮੈਨੂੰ ਲੱਗਦਾ 10 ਕੁ ਮਿੰਟਾਂ ਦੇ ਵਿੱਚ ਆਫਰ ਖਤਮ ਹੋ ਜਾਏਗਾ। ਪਹਿਲੇ 20 ਸਟੂਡੈਂਟ ਵਾਸਤੇ 300 ਰੁਪਇਆ, ਉਸ ਤੋਂ ਬਾਅਦ 500 ਰੁਪਏ। ਸਾਡੀ ਬੁੱਕ ਪੂਰੀ ਮਿਲੇਗੀ ਤੁਹਾਨੂੰ, ਠੀਕ ਹੈ। ਹਾਲੇ ਅਸੀਂ ਚੈਪਟਰ ਵਾਈਜ਼ ਅਪਲੋਡ ਕਰਾਂਗੇ ਤੇ 1 ਜੁਲਾਈ ਨੂੰ ਕੰਪਲੀਟ ਬੁੱਕ ਅਸੀਂ ਐਪ ਦੇ ਉੱਪਰ ਅਪਲੋਡ ਕਰ ਦਾਂਗੇ। ਓਕੇ, ਪਹਿਲਾਂ ਚੈਪਟਰ ਵਾਈਜ਼ ਅਸੀਂ ਅਪਲੋਡ ਕਰਾਂਗੇ ਕਿਉਂਕਿ PSTET ਹੋ ਸਕਦਾ ਜੁਲਾਈ ਦੇ ਵਿੱਚ ਆ ਜਾਏ, ਇਸ ਲਈ ਪਹਿਲਾਂ ਅਸੀਂ ਚੈਪਟਰ ਵਾਈਜ਼ ਅਪਲੋਡ ਕਰਾਂਗੇ। Thank you very much.